ਅਸੀਂ ਸਤਿਗੁਰਾਂ ਦੇ ਕੋਲ ਅਰਦਾਸ ਕਿਵੇਂ ਕਰਨੀ ਹੈ, ਕੜਾਹ ਪ੍ਰਸ਼ਾਦ ਦੀ ਦੇਗ ਬਣਾਉਣ ਤੋਂ ਲੈ ਕੇ ਅਰਦਾਸ ਕਰਨ ਤੱਕ ਦੀ ਮਰਿਆਦਾ ਕੀ ਹੈ, ਅੱਜ ਮੈਂ ਤੁਹਾਡੇ ਨਾਲ ਉਹ ਸਾਂਝੀ ਕਰਨੀ ਹੈ। ਪੂਰੀ ਵੀਡੀਓ ਸੁਣਿਓ, ਤੁਹਾਡੀ ਜ਼ਿੰਦਗੀ ਬਦਲ ਜਾਏਗੀ ਜੇ ਇਸ ਮਰਿਆਦਾ ਦੇ ਨਾਲ ਕਿਤੇ ਅਰਦਾਸ ਕੀਤੀ ਜਾਏ ਤੇ ਪਾਤਸ਼ਾਹ ਸੁਣਦੇ ਨੇ। ਖੁਦਾ ਮਨਜ਼ੂਰ ਕਰਤਾ ਹੈ ਜਬ ਦੁਆ ਦਿਲ ਸੇ ਹੋਤੀ ਹੈ, ਮੁਸ਼ਕਿਲ ਤੋਂ ਇਹ ਹੈ ਕਿ ਇਹ ਮੁਸ਼ਕਿਲ ਸੇ ਹੋਤੀ ਹੈ। ਧੰਨ ਬਾਬਾ ਸੁੰਦਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ, ਉਹਨਾਂ ਦੇ ਕੋਲ ਇੱਕ ਸੱਜਣ ਆਇਆ, ਨਮਸਕਾਰ ਕੀਤੀ, ਬੇਨਤੀਆਂ ਕੀਤੀਆਂ ਉਹਨੇ ਕੁਝ ਕੁ, ਮਹਾਂਪੁਰਖੋ ਤੁਸੀਂ ਕਹਿੰਦੇ ਹੋ ਕਿ ਸਤਿਗੁਰਾਂ ਨੂੰ ਭੋਗ ਲੱਗਦਾ ਹੈ, ਪਾਤਸ਼ਾਹ ਕੜਾਹ ਪ੍ਰਸ਼ਾਦ ਦੀ ਦੇਗ ਛਕਦੇ ਨੇ, ਤੇ ਮੈਂ ਨਹੀਂ ਮੰਨਦਾ ਕਿ ਗੁਰੂ ਸਾਹਿਬ ਜੀ ਕੜਾਹ ਪ੍ਰਸ਼ਾਦ ਦੀ ਦੇਗ ਨੂੰ ਭੋਗ ਲਾਉਂਦੇ ਨੇ। ਮਹਾਂਪੁਰਖ ਕਹਿੰਦੇ ਜੇ ਕੋਈ ਮਰਿਆਦਾ ਵਿੱਚ ਲੈ ਕੇ ਆਉਂਦਾ ਹੈ ਨਾ, ਪੂਰੀ ਮਰਿਆਦਾ ਨਾਲ ਦੇਗ ਬਣਾਉਂਦਾ ਹੈ, ਮਰਿਆਦਾ ਨਾਲ ਸਤਿਗੁਰਾਂ ਕੋਲ ਲੈ ਕੇ ਆਉਂਦਾ ਤੇ ਦੇਗ ਨੂੰ ਭੋਗ ਸਤਿਗੁਰੂ ਲਾਉਂਦੇ ਨੇ, ਕੜਾਹ ਪ੍ਰਸ਼ਾਦ ਦੀ ਦੇਗ ਮੇਰੇ ਪਾਤਸ਼ਾਹ ਛਕਦੇ ਨੇ। ਤੇ ਉਹ ਸੱਜਣ ਕਹਿੰਦਾ ਜੀ ਫਿਰ ਕਿਵੇਂ ਛਕਦੇ ਨੇ? ਮਹਾਂਪੁਰਖ ਕਹਿੰਦੇ ਤੂੰ ਦੇਗ ਬਣਾ, ਮੈਂ ਅੱਗੇ ਚੱਲ ਕੇ ਉਸ ਮਰਿਆਦਾ ਦਾ ਜ਼ਿਕਰ ਕਰਾਂਗਾ। ਉਹਨੇ ਕੜਾਹ ਪ੍ਰਸ਼ਾਦ ਦੀ ਦੇਗ ਬਣਾਈ। ਦੇਗ ਬਣਾਉਣ ਤੋਂ ਬਾਅਦ ਕਹਿਣ ਲੱਗੇ ਹੁਣ ਇਸ ਦੇਗ ਨੂੰ ਤੋਲੋ। ਦੇਗ ਨੂੰ ਤੋਲਿਆ ਗਿਆ। ਤੋਲਣ ਤੋਂ ਬਾਅਦ ਸਤਿਗੁਰਾਂ ਦੇ ਕੋਲ ਲਿਆਂਦੀ ਗਈ ਦੇਗ। ਪਾਤਸ਼ਾਹ ਦੇ ਕੋਲ ਦੇਗ ਲਿਆ ਕੇ ਕਹਿਣ ਲੱਗੇ ਇਹਦੇ ਕੋਲ ਆਨੰਦ ਸਾਹਿਬ ਦਾ ਪਾਠ ਕਰੋ। ਆਨੰਦ ਸਾਹਿਬ ਦਾ ਪਾਠ ਕਰਕੇ ਸੰਪੂਰਨ ਪੂਰੀਆਂ 40 ਪੌੜੀਆਂ। ਉਸ ਤੋਂ ਬਾਅਦ ਫਿਰ ਅਰਦਾਸ ਹੋਈ। ਅਰਦਾਸ ਦੇ ਵਿੱਚ ਆਖਿਆ ਪਾਤਸ਼ਾਹ ਜੀ ਆਪ ਜੀ ਦੇ ਕੋਲ ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ, ਆਪ ਜੀ ਭੋਗ ਲਾਓ, ਲੱਗਿਆ ਹੋਇਆ ਭੋਗ ਸੀਤ ਪ੍ਰਸ਼ਾਦ ਸੰਗਤ ਵਿੱਚ ਵਰਤਾਉਣ ਦੀ ਆਗਿਆ ਹੋਵੇ। ਭੋਗ ਲੱਗਣ ਤੋਂ ਬਾਅਦ ਹੁਕਮਨਾਮਾ ਹੋਇਆ। ਮਹਾਂਪੁਰਖ ਕਹਿੰਦੇ ਹੁਣ ਦੇਗ ਤੋਲੋ। ਜਦੋਂ ਦੇਗ ਨੂੰ ਤੋਲਿਆ ਗਿਆ ਤੇ ਗੁਰਮੁਖੋ ਪਾਈਆ ਦੇਗ ਘੱਟ ਸੀ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਚਰਨਾਂ ਤੇ ਢਹਿ ਪਿਆ, ਕਹਿੰਦਾ ਮਹਾਂਪੁਰਖੋ ਤੁਸੀਂ ਅਸੀਸ ਬਖਸ਼ੋ। ਤੇ ਮਹਾਂਪੁਰਖਾਂ ਨੇ ਮਰਿਆਦਾ ਪਤਾ ਕੀ ਦੱਸੀ ਸੀ ਦੇਗ ਬਣਾਉਣ ਤੋਂ ਲੈ ਕੇ ਅਰਦਾਸ ਕਰਨ ਤੱਕ ਦੀ ਮਰਿਆਦਾ। ਜਦੋਂ ਕੜਾਹ ਪ੍ਰਸ਼ਾਦ ਦੀ ਦੇਗ ਬਣਾਉਣੀ ਹੈ, ਪਹਿਲੀ ਗੱਲ ਤੇ ਜਿਸ ਥਾਂ ਤੇ ਦੇਗ ਬਣਾਉਣੀ ਹੈ ਤੁਹਾਡੀ ਸੁੱਚਮ ਜ਼ਰੂਰ ਹੋਣੀ ਚਾਹੀਦੀ। ਅੱਜ ਸਾਡੇ ਘਰਾਂ 'ਚ ਸੁੱਚਮ ਖਤਮ ਹੋ ਗਈ। ਅਸੀਂ ਤੇ ਅੱਜ ਇੱਕ ਹੱਥ ਦੇ ਨਾਲ ਫਰਿੱਜ ਖੋਲ੍ਹਦੇ ਹਾਂ ਤੇ ਦੂਜੇ ਹੱਥ ਨਾਲ ਬੋਤਲ ਚੱਕ ਕੇ ਪਾਣੀ ਪੀ ਕੇ ਮੂੰਹ ਨੂੰ ਲਾ ਕੇ ਤੇ ਵਿੱਚ ਰੱਖ ਦਿੰਨੇ ਆ। ਸਾਡੇ ਘਰਾਂ 'ਚ ਬਰਕਤ ਕਿੱਥੋਂ ਪੈ ਗਈ? ਉਹਨਾਂ ਘਰਾਂ 'ਚ ਕਿੱਥੇ ਬਰਕਤ ਆ ਗਈ ਜਿੱਥੇ ਇੰਨੀ ਝੂਠ ਹੈ, ਸੁੱਚਮ ਹੈ ਹੀ ਨਹੀਂ ਹੈ, ਕੋਈ ਬਾਣੀ ਦਾ ਪਹਿਰਾ ਨਹੀਂ ਹੈ, ਕੋਈ ਬਾਣੇ ਦਾ ਪਹਿਰਾ ਨਹੀਂ ਹੈ, ਕੋਈ ਗੁਰੂ ਕੀ ਮਰਿਆਦਾ ਨਹੀਂ ਹੈ। ਸਤਿਗੁਰਾਂ ਨੇ ਆਖਿਆ ਸੀ ਕੋਈ ਕਾਰਜ ਕਰਨਾ ਤੇ ਅਰਦਾਸ ਕਰਨੀ ਹੈ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ। ਤੇ ਕੜਾਹ ਪ੍ਰਸ਼ਾਦ ਦੀ ਦੇਗ ਕਿਵੇਂ ਬਣਾਉਣੀ ਹੁਣ ਦੱਸੋ। ਜਿਹੜੀ ਗੱਲ ਮਹਾਂਪੁਰਖ ਕਹਿ ਰਹੇ ਨੇ, ਜਿਸ ਥਾਂ ਤੇ ਦੇਗ ਬਣਾਉਣੀ ਹੈ ਉਹ ਥਾਂ ਸੁੱਚਮਤਾਈ ਹੋਣੀ ਚਾਹੀਦੀ ਹੈ। ਪੁਰਾਣੇ ਸਮਿਆਂ 'ਚ ਕੱਚੇ ਚੁੱਲ੍ਹੇ ਹੁੰਦੇ ਸੀ, ਕਹਿੰਦੇ ਪੋਚਾ ਲਾਓ ਮਿੱਟੀ ਦਾ ਉੱਥੇ ਚੁੱਲ੍ਹੇ ਨੂੰ, ਸਾਫ਼ ਸੁਥਰੀ ਥਾਂ ਹੋ ਗਈ। ਅੱਜ ਗੈਸ ਨੇ, ਮੁਬਾਰਕ ਹੈ ਜੀ, ਸਾਫ਼ ਸਫਾਈ ਹੋਣੀ ਚਾਹੀਦੀ ਹੈ ਰਸੋਈ ਦੇ ਵਿੱਚ, ਤੁਹਾਡੀ ਕਿਚਨ ਸਾਫ਼ ਸੁਥਰੀ ਹੋਣੀ ਚਾਹੀਦੀ ਹੈ, ਉੱਥੇ ਕੋਈ ਜੂਠੀ ਚੀਜ਼ ਨਹੀਂ ਪਈ ਹੋਣੀ ਚਾਹੀਦੀ, ਜੂਠ ਬਰਤਨਾਂ ਦੀ ਜੂਠ ਨਹੀਂ ਪਈ ਹੋਣੀ ਚਾਹੀਦੀ।
ਤੇ ਕਹਿੰਦੇ ਫਿਰ ਕੜਾਹ ਪ੍ਰਸ਼ਾਦ ਦੀ ਦੇਗ ਬਣਾਓ। ਸਭ ਤੋਂ ਪਹਿਲਾਂ ਚਾਸ਼ ਬਣਾਓ, ਖੰਡ ਪਾ ਕੇ। ਜਿਸ ਕੜਾਹ ਪ੍ਰਸ਼ਾਦ ਦੇਗ ਵਾਸਤੇ ਜਿਹੜਾ ਜਲ ਪਾਉਣਾ ਗਰਮ ਕਰੋ, ਉਹਦੇ 'ਚ ਖੰਡ ਪਾਓ, ਚਾਸ਼ ਬਣਾਓ। ਉਦੋਂ ਜਪਜੀ ਸਾਹਿਬ ਦਾ ਪਾਠ ਆਰੰਭ ਕਰ ਦਿਓ। ਬੜੇ ਆਨੰਦ ਨਾਲ ਜਪਜੀ ਸਾਹਿਬ ਦਾ ਪਾਠ ਕਰੋ, ਇੱਕ ਇੱਕ ਪੌੜੀ ਦਾ ਰਸ ਲੈ ਲੈ ਕੇ ਪਾਠ ਕਰੋ, ਗੁਰਬਾਣੀ ਨੂੰ ਚਿੱਥ ਚਿੱਥ ਕੇ ਪਾਠ ਕਰੋ। ਦੇਗ ਬਣ ਗਈ ਕੜਾਹ ਪ੍ਰਸ਼ਾਦ ਦੀ, ਜਪਜੀ ਸਾਹਿਬ ਦਾ ਪਾਠ ਸੰਪੂਰਨ ਹੋ ਜਾਏ, ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ ਕੜਾਹ ਪ੍ਰਸ਼ਾਦ ਦੀ ਦੇਗ ਕਮਰੇ 'ਚ ਲੈ ਕੇ ਆਉਣੀ ਹੈ। ਜਦੋਂ ਕਮਰੇ 'ਚ ਲੈ ਕੇ ਆਉਣੀ ਹੈ ਨਾ ਦੇਗ, ਫਿਰ ਦੇਗ ਦੇ ਕੋਲ ਮਹਾਂਪੁਰਖ ਕਹਿਣ ਲੱਗੇ, ਜਾਪ ਸਾਹਿਬ ਦਾ ਪਹਿਲਾ ਛੰਦ, ਚੱਕਰ ਚਿਹਨ ਅਰ ਬਰਨ ਜਾਤ ਅਰ ਪਾਤ ਨਹਿਨ ਜਿਹੇ, ਰੂਪ ਰੰਗ ਅਰ ਰੇਖ ਭੇਖ ਕੋ ਕਹਿ ਨਾ ਸਕਤ ਕਹੇ, ਅਚਲ ਮੂਰਤ ਅਨਭਉ ਪ੍ਰਕਾਸ਼ ਅਮਿਤੋਜ ਕਹੀਜੈ, ਕੋਟ ਇੰਦਰ ਇੰਦਰਾਨ ਸਾਹੇ ਸਾਹਾਨ ਗਣਿਜੈ, ਤ੍ਰਿਭਵਨ ਮਹੀਪ ਸੁਰ ਨਰ ਅਸੁਰ ਨੇਤ ਨੇਤ ਬਨ ਤ੍ਰਿਣ ਕਹਿਤ, ਤੁਐ ਸਰਬ ਨਾਮ ਕਥੈ ਕਵਨ ਕਰਮ ਨਾਮ ਵਰਨਤ ਸੁਮਤ। ਫਿਰ ਇੱਕ ਛੰਦ ਵਿੱਚ ਹੋਰ ਆਉਂਦਾ 99 ਨੰਬਰ ਤੇ ਜਾ ਕੇ, 100 ਦੇ ਕੋਲ ਜਾ ਕੇ, ਉਹ ਛੰਦ ਹੈ ਚਾਚਰੀ ਛੰਦ ਤੁਐ ਪ੍ਰਸਾਦ, ਗੋਬਿੰਦੇ ਮੁਕੰਦੇ ਉਦਾਰੇ ਅਪਾਰੇ ਹਰੀਯੰ ਕਰੀਯੰ ਨਿਰਨਾਮੇ ਅਕਾਮੇ। ਇਹ ਛੰਦ ਪੜ੍ਹਨ ਤੋਂ ਬਾਅਦ ਫਿਰ ਜਾਪ ਸਾਹਿਬ ਦਾ ਆਖਰੀ ਛੰਦ ਪੜ੍ਹਨਾ ਹੈ, ਨਮਸਤਲ ਪ੍ਰਣਾਮੇ ਸਮਸਤਲ ਨਿਵਾਸੇ, ਅਗੰਜਲ ਨਾਮੇ ਸਮਸਤਲ ਨਿਵਾਸੇ। ਤੇ ਫਿਰ ਇਹਦੇ ਆਖਰੀ ਜਿਹੜੇ ਸ਼ਬਦ ਆਉਂਦੇ ਨੇ, ਸਦਾ ਅੰਗ ਸੰਗੀ ਅਭੰਗ ਬੇਭੂਤੇ, ਇਹ ਪੂਰਾ ਛੰਦ ਪੜ੍ਹ ਕੇ ਫਿਰ ਆਨੰਦ ਸਾਹਿਬ ਦਾ ਪੂਰਾ ਪਾਠ ਕਰਨਾ ਹੈ। ਆਨੰਦ ਸਾਹਿਬ ਦਾ ਪੂਰਾ ਪਾਠ ਕਰਨ ਤੋਂ ਬਾਅਦ ਫਿਰ ਮੁੰਦਾਵਣੀ ਮਹੱਲਾ ਪੰਜਵਾਂ ਥਾਲ ਵਿੱਚ ਤਿੰਨ ਵਸਤੂ ਪਈ ਉਹ ਪੜ੍ਹ ਕੇ ਤੇ ਉਸ ਤੋਂ ਬਾਅਦ ਫਿਰ ਸ਼ਲੋਕ ਪੜ੍ਹਨਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਪੜ੍ਹ ਕੇ ਕੇਤੀ ਛੁੱਟੀ ਨਾਲ ਤੱਕ ਫਿਰ ਕਹਿੰਦੇ ਅਰਦਾਸ ਕਰੋ ਸਤਿਗੁਰਾਂ ਦੇ ਅੱਗੇ। ਜਦੋਂ ਅਰਦਾਸ ਕਰੋਗੇ ਨਾ, ਫਿਰ ਮੇਰੇ ਪਾਤਸ਼ਾਹ ਬੌੜੀ ਕਰਨਗੇ। ਕਿਤੇ ਅਸੀਂ ਇਦਾਂ ਅਰਦਾਸ ਕਰ ਲਈਏ, ਤੁਹਾਡੇ ਜਿਹੜੇ ਜਿਹੜੇ ਸੁਣ ਰਹੇ ਹੋ, ਪੂਰੀ ਵੀਡੀਓ ਜਿਨ੍ਹਾਂ ਨੇ ਸੁਣੀ ਹੈ ਨਾ, ਇਸ ਮਰਿਆਦਾ ਨਾਲ ਆਪਣੇ ਘਰਾਂ ਦੇ ਵਿੱਚ ਦੇਗ ਬਣਾਓ ਤੇ ਸਤਿਗੁਰਾਂ ਦੇ ਸਨਮੁਖ ਅਰਦਾਸ ਕਰੋ, ਫਿਰ ਦੇਖੋ ਕਿੱਦਾਂ ਅਰਦਾਸ ਪੂਰੀ ਹੁੰਦੀ ਹੈ। 52 ਹੁਕਮ ਗੁਰੂ ਗੋਬਿੰਦ ਸਿੰਘ ਨੇ ਕੀਤੇ ਸੀ ਨਾ ਹਜੂਰ ਸਾਹਿਬ ਦੀ ਪਵਿੱਤਰ ਧਰਤੀ ਤੇ, ਤੇ 52 ਹੁਕਮਾਂ ਦੇ ਵਿੱਚੋਂ ਇਹ ਵੀ ਹੁਕਮ ਸੀ ਕਿ ਮੇਰੇ ਸਿੱਖ ਨੇ ਆਪਣੀ ਜ਼ਿੰਦਗੀ ਦਾ ਕੋਈ ਵੀ ਕਾਰਜ ਕਰਨ ਤੋਂ ਪਹਿਲਾਂ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਅਰਦਾਸ ਕਰਨੀ ਹੈ। ਸਿੱਖੋ, ਤੁਹਾਡੇ ਘਰਾਂ 'ਚ ਸੁੱਖ ਆ ਜਾਏਗਾ, ਤੁਸੀਂ ਸੁਖੀ ਹੋ ਜਾਓਗੇ, ਤੁਹਾਡੇ ਘਰ ਵਿੱਚ ਆਨੰਦ ਵਰਸ ਜਾਏਗਾ। ਆਪਣੇ ਘਰ ਦੇ ਵਿੱਚੋਂ ਜੂਠ ਤੇ ਝੂਠ ਦੋ ਚੀਜ਼ਾਂ ਕੱਢ ਦਿਓ। ਤੁਹਾਡੀਆਂ ਫਰਿੱਜਾਂ ਦੇ ਵਿੱਚ ਤੁਹਾਡੀ ਜੂਠੀ ਚੀਜ਼ ਨਹੀਂ ਪਈ ਹੋਣੀ ਚਾਹੀਦੀ। ਤੁਸੀਂ ਆਪਣੀ ਖੇਤੀ ਫਸਲ ਕੱਟਦੇ ਹੋ, ਫਸਲ ਬੀਜਦੇ ਹੋ, ਤੇ ਕਹਿੰਦੇ ਨੇ ਹੁਣ ਤੇ ਵਿਗਿਆਨ ਨੇ ਸਿੱਧ ਕਰ ਦਿੱਤਾ ਕਿ ਇੱਕ ਗਮਲੇ ਦੇ ਵਿੱਚ ਫੁੱਲ ਦੋਨਾਂ ਚ ਲਾਓ, ਇੱਕ ਫੁੱਲ ਨੂੰ ਗੁਰਬਾਣੀ ਸੁਣਾਓ ਗਮਲੇ ਨੂੰ, ਤੇ ਇੱਕ ਗਮਲੇ ਨੂੰ ਗੰਦੇ ਗੀਤ ਸੁਣਾਓ, ਗੰਦੇ ਗੀਤ ਸੁਣਨ ਵਾਲਾ ਗਮਲਾ ਸੁੱਕ ਜਾਏਗਾ। ਜਿਸ ਗਮਲੇ ਦੇ ਵਿੱਚ ਬਾਣੀ ਦੀ ਆਵਾਜ਼ ਆਏਗੀ, ਵਾਈਬ੍ਰੇਸ਼ਨਸ ਜਾਣਗੀਆਂ, ਉਹ ਗਮਲੇ ਦਾ ਬੂਟਾ ਹਰਾ ਹੋ ਜਾਏਗਾ। ਸਿੱਖੋ, ਅੱਜ ਤਾਂ ਤੇ ਸਾਡੀਆਂ ਖੇਤੀਆਂ ਹਰੀਆਂ ਨਹੀਂ ਹੁੰਦੀਆਂ, ਸਾਡੇ ਝਾੜ ਘਟ ਗਏ, ਫਸਲ ਖਾਂਦੇ ਆ ਤੇ ਸਾਡੇ ਤਨ ਨੂੰ ਬਿਮਾਰੀਆਂ ਲੱਗਦੀਆਂ ਨੇ।
ਤੇ ਚੇਤੇ ਰੱਖਿਆ ਜੇ, ਜੇ ਅੰਦਰ ਅੰਮ੍ਰਿਤ ਹੈ ਨਾ, ਅੰਦਰ ਬਖਸ਼ਿਸ਼ ਹੈ ਨਾ, ਜੇ ਜ਼ਹਿਰ ਵੀ ਚਲਾ ਗਿਆ ਤੇ ਜ਼ਹਿਰ ਵੀ ਅੰਮ੍ਰਿਤ ਬਣ ਸਕਦਾ ਹੈ। ਗੁਰੂ ਬਖਸ਼ਿਸ਼ ਕਰ ਸਕਦਾ ਹੈ ਗੁਰਮੁਖੋ। ਇਸ ਬਿਖ ਮੈਂ ਅੰਮ੍ਰਿਤ ਪੀਆਵਣਿਆ, ਇਹ ਦੁਨੀਆ ਦੀ ਜ਼ਹਿਰ ਦੇ ਵਿੱਚੋਂ ਅੰਮ੍ਰਿਤ ਪੈਦਾ ਹੋ ਜਾਏਗਾ ਜਦੋਂ ਸਾਡੇ ਘਰ ਬਾਣੀ ਤੇ ਬਾਣੇ ਦਾ ਪਹਿਰਾ ਆ ਜਾਏਗਾ, ਸਾਡੇ ਬੱਚੇ ਗੁਰਬਾਣੀ ਨਾਲ ਜੁੜ ਜਾਣਗੇ। ਇਸ ਮਰਿਆਦਾ ਦੇ ਨਾਲ ਅਰਦਾਸ ਕਰੋ, ਕੜਾਹ ਪ੍ਰਸ਼ਾਦ ਦੀ ਦੇਗ ਬਣਾਓ। ਕੋਸ਼ਿਸ਼ ਕਰਿਆ ਕਰੋ ਆਪਣੇ ਘਰਾਂ ਦੇ ਵਿੱਚ ਹਰੇਕ ਸੰਗਰਾਂਦ, ਮੱਸਿਆ ਦਾ ਦਿਹਾੜਾ, ਪੂਰਨਮਾਸ਼ੀ ਦਾ ਦਿਹਾੜਾ, ਦੇਖੋ ਦਿਨ ਸਾਰੇ ਚੰਗੇ ਨੇ, ਮਹਾ ਥਿੱਤੀ ਵਾਰ ਸਭ ਚੰਗੇ ਨੇ, ਮਹਾ ਦਿਵਸ ਮੂਰਤ ਭਲੇ, ਸਾਰੇ ਚੰਗੇ ਨੇ, ਜਿਸ ਕੋ ਨਦਰ ਕਰੇ। ਬਸ ਇੱਕ ਗੱਲ ਹੈ, ਅਸੀਂ ਇੱਕ ਦਿਨ ਰੱਖਣਾ ਹੈ ਜੀ। ਦਿਨ ਸਾਰੇ ਚੰਗੇ ਨੇ, ਰੋਜ਼ ਤੇ ਨਹੀਂ ਕੜਾਹ ਪ੍ਰਸ਼ਾਦ ਦੇਗ ਬਣਾ ਸਕਦੇ, ਪਰ ਦਿਨ ਨੇ, ਸੰਗਰਾਂਦ ਵਾਲੇ ਦਿਨ ਬਣਾਓ। ਅਰਦਾਸ ਕਰੋ ਪਾਤਸ਼ਾਹ ਦੇ ਅੱਗੇ, ਗੁਰੂ ਕੇ ਵਜ਼ੀਰ ਸਾਹਿਬਾਨਾਂ ਨੂੰ ਘਰੇ ਬੁਲਾਓ, ਘਰੇ ਬੁਲਾ ਕੇ ਉਹਨਾਂ ਨੂੰ ਪ੍ਰਸ਼ਾਦਾ ਛਕਾਓ, ਉਹ ਅਰਦਾਸ ਕਰਨਗੇ, ਤੁਹਾਡੇ ਘਰ ਵਿੱਚ ਸੁੱਖ ਹੀ ਸੁੱਖ ਆ ਜਾਣਗੇ। ਸਤਿਗੁਰ ਬਖਸ਼ਿਸ਼ ਕਰਨ। ਉਮੀਦ ਤੁਸੀਂ ਪੂਰੀ ਵੀਡੀਓ ਸੁਣੀ ਹੈ, ਇਹਨੂੰ ਮਨ 'ਚ ਵਸਾਇਓ, ਪੂਰੀ ਵੀਡੀਓ ਸੁਣਿਓ, ਅੱਗੇ ਵੀ ਸ਼ੇਅਰ ਕਰਿਓ, ਹੋਰ ਵੀ ਇਸ ਵੀਡੀਓ ਨੂੰ ਸੁਣ ਕੇ ਤਰ ਜਾਣ, ਮੇਰੇ ਵਰਗੇ ਪਾਪੀ ਦਾ ਵੀ ਭਲਾ ਹੋ ਜਾਏ, ਤੁਹਾਡੇ ਕਦਮਾਂ ਨੂੰ ਸਾਡਾ ਜੀਵਨ ਵੀ ਸੁਖਾਲਾ ਹੋ ਜਾਏ। ਕੁਰਬਾਣੀ ਤਿੰਨਾਂ ਗੁਰਸਿੱਖਾਂ ਭਾਏ ਭਗਤ ਗੁਰਪੁਰਬ ਕਰੰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।